ਲੈ ਵੀ ਬਬਲੇ, ਮੈਨੂੰ ਇੱਕ ਗੱਲ ਦੱਸੀ, ਬੋਲੀ ਉੱਚੀ, ਆਵਾਜ਼ ਉੱਚੀ ਰੱਖੀ ਹੈ ਨਾ, ਵੀ ਤੂੰ ਟਰਾਲੀਆਂ ਸੱਚੀ ਘੱਟ ਲਿਆਉਣਾ ਹੈ ਕਿ ਵੇਚ ਬੂਚ ਦਿੰਦਾ ਹੈ?
ਤੇਰੇ ਆਉਂਦੇ ਨੂੰ ਭਰਾ ਵੇਚ ਜਾਂਦੇ।
ਮੇਰੇ ਆਉਂਦੇ ਨੇ ਵੇਚ ਜਾਂਦੀਆਂ।
ਹਾਂ,
ਕੀ ਤਰੀਕ, ਕਿਹੜੇ ਬਾਬੇ ਤਰੀਕ ਕਰਾਇਆ
ਤਬੀਅਤ ਕਿਹੜਾ ਪਰਮਾਤਮਾ ਆਪਣਾ ਮਾਲ ਹੀ ਵਧੀਆ ਬਣਾਉਣੇ ਬਾਈ ਜੈਨੂਅਨ ਯਾਰ।
ਹੈ?
ਆਪਣੇ ਕੋਲ ਬੁਕਿੰਗ ਚੱਲਦੀ ਆ ਹੁਣ ਪਰਮਾਤਮਾ ਦੀ ਕਿਰਪਾ ਨਾਲ, ਤੇ ਮਾਲ ਹੈ ਹੀ ਨਹੀਂਗਾ।
ਅੱਛਾ,
ਆਪਣੇ ਕੋਲ ਤੇਰਾਂ ਚੌਦਾਂ ਹੁੰਦੀਆਂ ਸੀ, ਆਹ ਦੇ ਲੈ ਪੰਜ ਹੈ ਵੀ ਹੁਣ ਲੁਕੇ ਜੇ ਰੁਕ ਗਏ ਹੁਣ।
ਐਡਵਾਂਸ ਰਹਿ ਗਈਆਂ। ਐਡਵਾਂਸ ਚੱਲਦੀ ਹੈ ਬੁਕਿੰਗ?
ਐਡਵਾਂਸ, ਹਾਂ ਜੀ ਹਾਂ, ਹਾਂਜੀ ਹਾਂਜੀ
ਐਡਵਾਂਸ ਬੁਕਿੰਗ ਚੱਲਦੀ ਹੈ। ਅੱਛਾ, ਤੁਸੀਂ ਘੁੰਮਣ ਵਾਲਿਆਂ ਸਾਰਿਆਂ ਨੇ ਨਾ ਠੇਕਾ ਲੈ ਲਿਆ ਟਰਾਲੀਆਂ ਦਾ, ਹਨਾ?
ਹਾਂ ਜੀ ਹਾਂ ਹਾਂ।
ਹਨਾ, ਕਿੰਨੇ ਕੁ ਬੰਦੇ ਬਣਾਉਂਦੇ ਤੁਹਾਡੇ ਪਿੰਡੋਂ?
ਘੁੰਮਣ ਸਾਡੇ ਤਕਰੀਬਨ ਤਿੰਨ ਚਾਰ ਬੰਦੇ ਬਣਾਉਂਦੇ ਆ, ਫਿਰ ਆਪਣੇ ਘੁੰਮਣ ਦਾ ਇੱਕ ਨੰਬਰ ਮਾਲ ਹੁੰਦਾ ਜੀ।
ਬਣਾਉਂਦੇ ਹਨਾ। ਅੱਛਾ,
ਹਾਂ, ਆਪਾਂ ਇਹ ਨਹੀਂ ਕਹਿੰਦੇ ਕਿਸੇ ਬੰਦੇ ਦਾ ਮਾੜਾ ਮਾਲ ਨਹੀਂ ਹੁੰਦਾ, ਹਰ ਇੱਕ ਬੰਦਾ ਬਹੁਤ ਵਧੀਆ ਬਣਾਉਂਦਾ।
ਮਾੜਾ ਨਹੀਂ, ਆਪਦੀ ਆਪਦੀ ਜੀ ਤੇ ਵਿਸ਼ਵਾਸ ਹੈ, ਆਪਦੀ ਕਿਸ ਦਾ ਮਾੜਾ ਹੈ ਨਹੀਂ, ਆਪਦੀ ਜੀ ਤੇ ਵਿਸ਼ਵਾਸ ਹੈ, ਆਪਦੀ ਜੀ ਤੇ ਵਿਸ਼ਵਾਸ ਹੈ ਨਾ।
ਹਾਂ, ਆਪਦੀ ਚੀਜ਼ ਤੇ ਵਿਸ਼ਵਾਸ ਆ ਸਾਡਾ। ਹਾਂ ਹਾਂ ਹਾਂਜੀ,
ਤੇ ਉਹ ਜਿਹੜੇ ਅੱਜ ਬਾਈ ਆਏ ਸੀਗੇ, ਉਹ ਕਿੱਥੋਂ ਲੈ ਕੇ ਆਪਣਾ ਉਹ ਹੁਸ਼ਿਆਰਪੁਰ ਟਾਂਡੀਆਂ ਤੋਂ, ਟਾਂਡੀਆਂ ਤੋਂ ਹਨਾ।
ਹੁਸ਼ਿਆਰਪੁਰ ਟਾਂਡੀਆਂ ਤੋਂ। ਹਾਂ ਵੀਰੇ, ਹਾਂਜੀ ਹਾਂਜੀ ਵੀਰੇ।
ਦੋਸਤੋ, ਉਹ ਅਸੀਂ ਨਾ ਗਲਤੀ ਚਾਹੁੰਦੇ ਆ ਉਸ ਚੀਜ਼ ਦੀ ਹਨਾ, ਵੀ ਮੈਨੂੰ ਐ ਸੀਗਾ ਵੀ ਉਹ ਬਾਈ ਇੱਥੇ ਆਪਣੇ ਪਾਸੇ ਰੁਕੂਗਾ, ਦੂਜੇ ਤਾਂ ਉੱਥੇ ਜਾਂਦੇ ਉੱਪਰ ਲੱਗਣ ਗਈਆਂ ਜਾਲੀਆਂ ਹਨਾ, ਤੇ ਰੰਗ ਹੋਣ ਗਈਆਂ, ਰੰਗ ਹੋਣ ਗਈਆਂ ਹਨਾ, ਰੰਗ ਹੁਣ ਉਹ ਗਈਆਂ ਹੋਈਆਂ।
ਹਾਂ, ਉੱਧਰ ਟੋਪੀਆਂ ਲੱਗਣ ਗਈਆਂ ਤੇ ਜਾਲੀਆਂ। ਹਾਂਜੀ ਹਾਂਜੀ
ਤੇ ਨਹੀਂ ਅਸੀਂ ਉਹਨਾਂ ਦੀ ਵੀ ਵੀਡੀਓ ਵਿੱਚ ਲੈਣਾ ਸੀ। ਮੈਨੂੰ ਐ ਸੀ ਨਾ ਅੰਕਲ ਇੱਥੇ ਖੜਨਗੇ ਕਿਤੇ ਵੀ, ਇੱਥੇ ਖੜਾ ਲਾਂਗੇ ਹਨਾ।
ਹਾਂਜੀ।
ਚਲੋ ਕੋਈ ਗੱਲ ਨਹੀਂ, ਰੱਬ ਭਲੀ ਕਰੂ। ਤੇ ਦੇ ਦੇ ਡਿਟੇਲ ਫਿਰ। ਆਹ ਇਹਦੇ ਬਾਰੇ ਇੱਕ ਅਠਵੰਜਾ ਡਿਮਾਂਡ ਹੈ ਇਹਦੀ, ਦੱਸੀ ਕਰਾ ਚਾਰੇ ਪਾਸੇ ਸੰਦੀਪ ਦਿਖਾ ਦੀ ਕੈਮਰੇ ਨਾਲ ਹਨਾ।
ਇਹਦਾ ਵੀਰੇ ਇਹ ਵੀ ਜੋਟਾ ਹੋ ਗਿਆ, ਹੁਣ ਮੈਂ ਸਮਝਾਉਣਾ ਗੱਲ। ਇਹਦੇ ਵੀਰੇ ਸਵਾ ਦੋ ਫੁੱਟ ਹੀ ਬਾੜ ਹੈ ਤੇ ਸਾਢੇ ਤਿੰਨ ਫੁੱਟ ਚਾਰ ਫੁੱਟ ਦੇ ਵਿੱਚ ਵੀਰੇ ਇਹਦਾ ਗਾਟਾ ਆ ਗਿਆ।
ਅੱਛਾ ਅੱਛਾ ਅੱਛਾ, ਅੱਛਾ ਅੱਛਾ, ਡਬਲ ਕਰਤਾ।
ਡਬਲ ਗਾਟੇ ਦੇ ਵਿੱਚ ਆ ਗਈ ਸਪੋਰਟ, ਆਪਾਂ ਸਿੰਗਲ ਗਾਟਾ ਹੁੰਦਾ, ਡਬਲ ਗਾਟੇ ਦੇ ਵਿੱਚ ਸਪੋਰਟ ਆ ਗਈ।
ਅੱਛਾ, ਹਾਂ, ਟਾਟਾ ਚਾਦਰ।
ਹਾਂਜੀ ਹਾਂਜੀ। ਟਾਟਾ ਦੇ ਵਿੱਚ ਸਾਰੀ ਚਾਦਰ ਆ ਗਈ ਜੀ। ਤੇ ਇਹਦੇ ਵੀਰ ਜੀ ਮਸ਼ੀਨੀ ਕੁੰਡੀਆਂ ਲਾਤੀਆਂ ਆਪਾਂ।
ਅੱਛਾ, ਪਹਿਲਾਂ ਦੂਜੀਆਂ ਸਾਰੀਆਂ ਵਾਂਗੂ ਲੱਗੀਆਂ ਹੁੰਦੀਆਂ ਸੀ।
ਹਾਂ, ਸਰੀਆਂ ਇਹ ਮਸ਼ੀਨੀ ਕੁੰਡੀਆਂ, ਟਰੱਕ ਵਾਲੀਆਂ ਕੁੰਡੀਆਂ ਆ ਗਈਆਂ ਵੀਰ ਜੀ। ਇਹ
ਨਹੀਂ, ਇਹ ਫਿਰ ਮਸ਼ੀਨੀ ਕੁੰਡੀਆਂ ਤੁਸੀਂ ਮੰਨ ਲਓ ਵੀ ਇਹ ਆਪ ਤਿਆਰ ਕਰਦੇ ਹੋ ਕਿ ਬਣੀਆਂ ਬਣਾਈਆਂ ਹੁੰਦੀਆਂ?
ਇਹ ਬਣੀਆਂ ਬਣਾਈਆਂ ਲਿਆਉਣੇ ਵੀਰੇ, ਇਹ ਆਪਾਂ ਆਪ ਨਹੀਂ ਤਿਆਰ ਕਰਦੇ।
ਬਣੀਆਂ ਬਣਾਈਆਂ। ਇਹ ਪੱਟੀ ਪੁੱਟੀ ਤੇ ਨਹੀਂ ਯਾਰ ਬਬਲੇ ਹੈ?
ਨਾ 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 ਵੀਰੇ, ਨਾ ਨਾ,
ਅੱਛਾ
ਰੱਸਾ ਵੀ ਨਹੀਂ ਤੋੜਦੀਆਂ ਇਹ।
ਸੋਹਣੀ ਲੱਗਦੀ ਰੱਸਾ ਵੀ ਤੋੜਦੇ ਆ, ਵੈਸੇ ਤਾਂ ਆਪਣੇ ਮੰਗਦੀ ਨਹੀਂਗੇ ਇਹ ਤਾਂ, ਜਿਵੇਂ ਹੁਣ ਕੋਈ ਕਈ ਵਾਰ।
ਅੱਛਾ, ਤੁਸੀਂ ਸ਼ੌਂਕ ਨਾਲ ਆਪਦੀ ਚੀਜ਼ ਦੀ ਮੰਨ ਲਓ ਕੁਆਲਿਟੀ ਬਣਾਉਂਦੇ ਮਾਰਿਆ ਨੇ ਹਨਾ, ਟਰਾਲੀ ਦੀ ਕੁਆਲਿਟੀ ਕਰਕੇ ਹਨਾ
ਹਾਂ ਹਾਂਜੀ ਹਾਂ, ਉਹ ਚੀਜ਼ ਲਈ।
ਹਾਂ
ਉਹ ਕਰਤਾ ਹਨਾ।
ਹਾਂਜੀ ਹਾਂ ਵੀਰੇ,
ਆਹ ਦੂਜੀਆਂ, ਆਹ ਦੂਜੀਆਂ ਹਨਾ।
ਹੂੰ, ਤੇ
ਹਾਂ। ਹੁਣ ਆਹ ਚੀਜ਼ਾਂ ਪਿੱਛੇ ਘਟ ਗਈਆਂ ਸਾਡੇ ਕੋਲ, ਦੋ ਕੁੰਡੀਆਂ ਦੇਖੋ।
ਚਲੋ ਐਂ ਤਾਂ ਯਾਰ ਘਾਟੀਆਂ ਤੋਂ ਤਾਂ ਅਗਲੇ ਵੀ ਦਿਸੂਗਾ ਹਨਾ।
ਹਾਂ ਨਾ, ਜਿਹੜੀ ਚੀਜ਼ ਹੈਗੀ ਆ। ਹਾਂ,
ਤੇ ਰਿੰਬ ਰੁੰਮ ਕੜੇ ਵਾਲੇ ਆ ਗਏ ਹਨਾ, ਹੱਬਾਂ ਕਿਹੜੀਆਂ ਆ ਗਈਆਂ?
ਆਹ ਰੰਬ ਕੱਢਣ ਵਾਲੇ ਆ ਗਏ। ਹੱਬਾਂ ਵੀਰੇ ਇਹ ਸਟੀਲੀ ਆਈਆਂ, ਅੱਠ ਨੱਟੀ ਦੇ ਵਿੱਚ ਆ ਗਈ ਇਹ ਹੱਬ, ਤੇ ਇਹ ਡਬਲ ਟੱਡੀ ਹੋਊਗੀ ਜੀ।
ਅੱਛਾ, ਇਹ ਡਬਲ ਟੈਰੀ ਹੋ ਜੂ ਨਾ? ਅੱਛਾ, ਟਾਟਾ ਚ
ਟਾਟਾ ਦੇ ਵਿੱਚ ਆ ਗਈ ਆ, ਦੇਖੋ ਸਾਰੀ
ਟਾਟਾ ਦੇ ਵਿੱਚ ਆ ਗਈ।
ਹਨਾ।
ਟਾਟਾ ਦਿਖਾ ਦਿਓ।
ਹੂੰ,
ਹੂੰ।
ਤੇ ਹਿੱਸੇ ਚਾਰ ਇੰਚੀ ਜੀ,
ਤੇ ਹਿੱਸਾ ਕਿੰਨੇ ਇੰਚੀ ਆ ਗਿਆ? ਅੱਛਾ, ਤੇ ਉਹਦਾ ਉਹਦੀ ਆ ਮੰਨ ਲਓ ਵੀ ਚੌੜਾਈ ਆ ਇੱਕ ਉਨਾਹਠ ਇੰਚੀ ਹੈ ਨਾ, ਟਾਟਾ ਦੇ ਆ ਗਈਆਂ ਹਨਾ।
ਇਹ ਆ ਬਾਈ ਉਨਾਹਠ ਇੰਚੀ ਜੀ, ਆ ਦਿਖਾ ਦਿਓ ਜੀ। ਹਾਂ ਜੀ ਹਾਂ, ਸਾਰਾ ਕੁਝ ਤਾਂ ਓਕੇ ਜੀ, ਓਕੇ ਦੀ ਰਿਪੋਰਟ ਆ ਸਾਰੀ।
ਬਾਕੀ ਡਾਲਾ ਡੂਲਾ ਯਾਰ ਹਨਾ। ਅੱਛਾ, ਠੀਕ ਹੈ,
ਤੇ ਆ ਜਾਲੀ ਜੁੜੀ ਵੀ, ਜਾਲੀ ਵੀ ਇਹਦੀ ਟਾਟਾ ਦੀ ਹੈ ਜੀ, ਸਾਰੀ ਟਾਟਾ ਦਾ ਟਾਟਾ ਦਾ ਮਾਰ ਕੇ ਲਾਈ ਹੈ ਜੀ।
ਟਾਟਾ ਦੀ ਆ ਹਨਾ। ਹੂੰ, ਟਾਟਾ ਟਾਟਾ ਨਾਲ ਵੱਧ ਪਿਆ ਟਾਟਾ ਦਾ ਪਿਆ ਹਨਾ।
ਹਾਂ ਜੀ,
ਇਹ ਕਿੰਨਾ ਵਜਨ ਹੈ? ਨਹੀਂ ਯਾਰ, ਮੈਂ ਇੱਕ ਚੀਜ਼ ਬਹੁਤ ਦੇਖੀ ਆ, ਤੇ ਚੱਲ ਆਪਾਂ ਉੱਧਰ ਜਾਂਦੇ ਹਾਂ। ਸੰਦੀਪ ਕਰਨੀ, ਸੰਦੀਪ ਉਰੇ ਆਈ ਮਾੜਾ ਜਿਹਾ।
ਹਾਂ
ਮੈਂ ਆਹ ਚੀਜ਼ ਬਹੁਤ ਦੇਖੀ ਹੈ ਟਰਾਲੀਆਂ ਦੇ, ਕੁਦਰਤੀ ਮੂੰਹ ਪੁੱਛਦਾ ਮੈਂ ਵੀ ਆ ਦੇਖਾ ਟਾਟਾ ਲਿਖਿਆ, ਇਹ ਮੈਂ ਨਾ ਕਈ ਬੰਦੇ ਦੇ ਵੀਰੇ ਇਹ ਪੁੱਠਾ ਕਿਉਂ, ਇਹ ਸਿੱਧਾ ਕਰਕੇ ਕਾਹਤੋਂ ਨੀ ਲਾਉਂਦੇ ਤੁਸੀਂ ਇਹ?
ਇਹ ਵੀਰੇ ਲਿਪ ਯਾਰ ਕਈ ਵਾਰ ਮੁੰਡਾ ਸਿੱਧਾ ਕਰਕੇ ਵਿਚਲੇ ਪਾਸੇ ਆ ਜਾਂਦੀ, ਲੱਗ ਤਾਂ ਸਿੱਧੀ ਕਰਕੇ ਵੀ ਜਾਂਦੀ, ਬਸ ਜਿਵੇਂ ਆ ਜਾਂਦੀ ਬਸ ਉਹਨੂੰ ਨਹੀਂ ਦੱਬਦੇ।
ਫਿਰ ਉਵੇਂ ਲਾ ਦਿੰਦੇ ਹੋ ਨਾ। ਮੈਂ ਉਹ ਹੱਸਦੇ ਨੇ ਪੁੱਛੇ, ਮੈਂ ਤੁਹਾਨੂੰ ਮਿਸਤਰੀ ਪੁੱਠਾ ਕਰਕੇ ਟਾਟਾ ਕਰ ਦਿੰਦਾ ਸੀ।
ਹਾਂ ਬਸ ਇਹ ਚੱਕ ਹੀ।
ਦੇਖਦਾ ਐਡਾ ਅਮੀਰ ਬੰਦਾ, ਤੁਸੀਂ ਉਹਨੂੰ ਪੁੱਠਾ ਕਰ ਦਿੰਦੇ ਯਾਰ। ਤੇ ਵਜਨ ਕਿੰਨਾ ਦੱਸਿਆ ਸੀ ਇਹਦਾ?
ਇਹ ਸਾਢੇ ਪੰਦਰਾਂ ਤੋਂ ਸੋਲਾਂ ਦੇ ਵਿੱਚ ਹੈ ਜੀ।
ਇੱਕ ਅਠਵੰਜਾ ਡਿਮਾਂਡ ਆ, ਤੇ ਕਿੱਥੋਂ ਤੱਕ ਹੋ ਜੂ ਇਹ?
ਇਹ ਜੋੜਾ ਹੋ ਗਿਆ ਵੀਰੇ ਆਹ ਇੱਕ ਆਹ।
ਅੱਛਾ, ਇਹ ਹੋ ਹੋ ਗਿਆ ਹਨਾ
ਹਾਂ ਜੀ, ਇਹ ਹੋ ਗਿਆ ਦੋ ਚੁਹੱਤਰ ਦਾ
ਦੋ ਚੁਹੱਤਰ ਦਾ। ਹੁਣ ਇੱਕ ਕਿੰਨੇ ਦੀ, ਇੱਕ ਕਿੰਨੇ ਦੀ ਰਹਿ ਗਈ?
ਬਿਨਾਂ।
ਮੇਰਾ ਹਿਸਾਬ ਵਾਲਾ ਕਮਜ਼ੋਰ ਹੈ। ਗਿਆਰਵੀਂ ਦੀ ਦਸਵੀਂ ਦੀ ਮੇਰੇ ਤੇਤੀ ਨੰਬਰ ਸੀ ਹਿਸਾਬ ਚ। ਇੱਕ ਸੈਂਤੀ ਦੀ।
ਅੱਛਾ ਜੀ, ਇੱਕ ਸੈਂਤੀ ਦੀ ਹੈਗੀ ਬਿਨਾਂ ਕਲਰ ਤੋਂ ਜੀ।
ਹਾਂ, ਇੱਕ ਸੈਂਤੀ ਸੈਂਤੀ ਚੌਹੱਤਰ ਹਨਾ, ਤੇ ਬਿਨਾਂ ਟੋਪੀ ਤੋਂ ਹਨਾ।
ਹਾਂਜੀ ਹਾਂਜੀ, ਬਿਨਾਂ ਕਲਰ ਤੋਂ, ਬਿਨਾਂ ਟੋਪੀ। ਹਾਂਜੀ,
ਤੇ ਉਦੋਂ ਬਾਅਦ ਆ ਗਈ ਆਹ ਕਲਰ ਆ ਗਈ ਹਨਾ।
ਆਹ ਕਲਰ ਆ ਜੀ ਇਹਦੇ ਵੀਰੇ।
ਹੂੰ
ਪਿਛਲੇ ਪਾਸੇ ਡਾਲਾ ਹੀਗਾ, ਕਈ ਵਾਰ ਪਿਛਲੇ ਡਾਲਾ ਬੰਦਿਆਂ ਨੂੰ ਲੋੜ ਨਹੀਂ ਹੁੰਦੀ ਜੀ, ਜੇ ਲੋੜ ਹੋਈ ਤਾਂ ਲਾ ਦਾਂ ਲੱਗ ਜੂਗਾ ਜੀ ਇਹਦੇ।
ਅੱਛਾ ਅੱਛਾ, ਲੱਗ ਜੂ ਲੱਗ ਜੂਗਾ ਹਨਾ।
ਹਾਂਜੀ ਹਾਂਜੀ, ਇਹਦੇ ਕਲਰ ਕਰਤਾ ਵੀਰੇ। ਇਹ ਵੀ ਟਾਟਾ ਦੇ ਵਿੱਚ ਆ ਜੀ।
ਹੂੰ ਇਹ ਵੀ ਟਾਟਾ ਚ ਆ ਗਈ ਹਨਾ ਸਾਰੀ। ਉਹ ਬਾਕੀ
ਇਹ ਮੰਨ ਕੇ ਚੱਲੋ ਜੀ, ਇਹ ਦੋਨੇ ਭੈਣਾਂ ਆ ਗਈਆਂ, ਸੇਮ ਆ ਗਈਆਂ।
ਸੇਮ ਹੀ ਆ ਗਈ ਭੈਣਾਂ।
ਉਹਦੇ ਪੌੜੀ ਲੱਗੀ ਆ, ਇਹਦੇ ਟੂਲ ਲਾਤਾ ਇੱਥੇ।
ਅੱਛਾ ਅੱਛਾ,
ਇਹਨਾਂ ਦੇ ਵਿੱਚੋਂ ਜੀ ਆ ਤੀਜੀ ਟਰਾਲੀ ਦਾ ਫਰ ਬੱਟਾ ਆ ਗਿਆ ਥੋੜਾ ਜਿਹਾ ਇਹਦਾ।
ਕਿਹੜੀ ਦਾ ਇਹਦਾ ਕੀ ਇਹਦਾ?
ਇਹ ਤਿੰਨ ਸਰੀਆਂ ਦੇ ਵਿੱਚ ਆ ਗਈ ਬਾਈ ਜੀ, ਇਹ ਤਿੰਨ ਸਰੀਆਂ ਦੇ ਵਿੱਚ ਆ ਗਈ।
ਅੱਛਾ ਅੱਛਾ ਅੱਛਾ, ਹੂੰ ਉਹਨੂੰ ਅੱਠ ਹੈ, ਇਹਨਾਂ ਨੂੰ ਇਹਨਾਂ ਨੂੰ ਦਸ ਆ ਗਈ।
ਦਸ ਨੱਟੀ ਹੱਬ ਆ ਗਈ ਜੀ ਟਾਟਾ ਦੀ ਇਹਨਾਂ ਨੂੰ। ਹਾਂਜੀ ਹਾਂ, ਇਹਨੂੰ ਦਸ ਨੱਟੀ ਆ ਗਈ ਟਾਟਾ ਦੀ ਸਾਰੀ।
ਅੱਛਾ, ਹੂੰ ਤੇ ਹਵਾ
ਆ ਦੇਖੋ ਸਾਰੇ
ਦਸ ਦਾ ਤੇ ਅੱਠ ਦਾ ਕਿੰਨਾ ਕੁ ਫਰਕ ਪੈਂਦਾ ਪੈਸਿਆਂ ਦਾ ਬਾਈ?
ਉਬਾ ਵੀ ਯਾਰ ਆਦਾ।
ਕਿਵੇਂ ਜੀ, ਪੈਸਿਆਂ ਦਾ ਕੁਝ ਨਹੀਂ ਫਰਕ ਪੈਂਦਾ ਹੁੰਦਾ ਜੀ।
ਪੈਸਿਆਂ ਦਾ ਕਿੰਨਾ ਕੁ ਫਰਕ ਪੈਂਦਾ? ਅੱਛਾ ਅੱਛਾ ਅੱਛਾ।
ਹਾਂ, ਆ ਬਾਕੀ ਸਾਰੇ ਸਾਰੀ ਲੇਡ ਲੂਡ ਜੀ ਸਾਰੀ ਕੰਪਲੀਟ, ਅਗਲੇ ਨੂੰ ਗਾਹਕ ਨੂੰ ਪਤਾ ਲੱਗਦਾ ਰਹਿੰਦਾ ਵੀ ਆ ਪਤੀਣ ਤਾਂ ਨਹੀਂ ਭਰੀ।
ਤੇ ਅੱਛਾ, ਹੂੰ ਮੰਨ ਲਾ ਵੀ ਉਹ ਨਹੀਂ, ਮੰਨ ਲਾ ਵੀ ਆਏ ਇੱਥੇ ਜੇ ਟੁੱਚ ਧਰਤਾ, ਇੱਥੇ ਜੇ ਧਰਤਾ, ਇੱਥੇ ਜੇ ਕਰਤਾ ਹਨਾ, ਉਹ ਕੰਮ ਨਹੀਂਗਾ।
ਆ ਦੇਖੋ ਜੀ ਇੱਥੇ ਜੀ, ਉਹ ਕੰਮ ਨਹੀਂ ਹੈਗਾ ਜੀ, ਉਹ ਕੰਮ ਨਹੀਂ ਹੈਗਾ ਜੀ।
ਸਾਰੀ ਸਫਾਈ ਨਾਲ ਹਨਾ, ਪੂਰੀ ਪੂਰੀ ਲੇੜ ਭਰੀ ਹੋਈ ਹੈ।
ਸਾਰਾ ਸਫਾਈ ਨਾਲ। ਹਾਂ ਜੀ ਹਾਂ
ਵੀ ਬੇਸ਼ੱਕ ਆਪਾਂ ਵੇਚਣੀ ਹੈ, ਪਰ ਉਹ ਐ ਨਹੀਂ ਵੀ ਕੱਲ ਨੂੰ ਜਾ ਕੇ ਅਗਲਾ ਕੋਈ ਉਹਨੂੰ ਐ ਕਹੀਏ ਵੀ ਉਹ
ਹਾਂ, ਨਾ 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 ਜੀ, ਜਿੰਨਾ ਚਿਰ ਆਪਦਾ ਮਨ ਖੁਸ਼ ਨਹੀਂ ਹੁੰਦਾ ਉਹਨਾਂ ਚਿਰ ਕੀ ਫਾਇਦਾ ਜੀ।
ਹਨਾ, ਕੋਈ ਮੇਰੇ ਵਰਗਾ ਅਗਲਾ ਕਹਿੰਦਾ ਵੱਡਿਆ ਸਿਆਣਿਆ ਆਹ ਕੀ ਕਰ ਲਿਆ, ਦੇਖੀ ਨੀ ਤੂੰ ਹਨਾ।
ਹਾਂਜੀ, ਆਹ ਦੇਖੋ ਜੀ, ਆਹ ਦੇਖੋ ਸਾਰੀ ਫਰਸ਼ ਅੱਠ ਗਈ ਜੀ
ਹੂੰ ਹੂੰ ਸਾਰਾ ਜੋੜੇ ਹੀ ਲੱਗਿਆ ਹੋਇਆ ਵਿਚਾਲੇ, ਕੋਈ ਉਹ ਹੈ ਨਹੀਂ, ਟੋਟਾ ਹੈ ਨਹੀਂ ਹਨਾ, ਪੂਰੀ ਦੀ ਪੂਰੀ ਚਾਦਰ ਉਹ ਹੋਈ ਹੋਈ ਹੈ ਹਨਾ।
ਹਾਂਜੀ, ਨਾ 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 ਨਾ, ਚਾਦਰ ਆਈ ਜੀ। ਹਾਂਜੀ ਹਾਂ,
ਹੂੰ ਆਹ ਚੀਜ਼ ਵੀ ਪੂਰੀ ਮਜ਼ਬੂਤ ਕਰਤੀ ਯਾਰ ਹਨਾ, ਦੇਖ ਲੈ।
ਪੂਰੀ ਮਜ਼ਬੂਤ ਹੈ ਜੀ। ਹੁੱਕ ਬਸੱਤ ਦੋ ਟਰਾਲੀਆਂ ਪਾ ਕੇ ਲੱਗੀ ਨਾ ਜੀ, ਕੋਈ ਦਿੱਕਤ ਨਹੀਂ।
ਹੂੰ ਹਨਾ, ਤੇ ਇਹਦਾ ਵਜਨ ਵਜਨ ਕਿੰਨਾ ਵਾ ਭਲੇ?
ਇਹਦਾ ਜੀ ਵਜ਼ਨ ਸੋਲਾਂ ਸਵਾ ਸੋਲਾਂ ਇਹਦਾ ਵਧੂਗਾ, ਇਹਦਾ ਤਿੰਨ ਸਰੀਆਂ ਦਾ ਕਰਕੇ ਜੀ ਵਜ਼ਨ ਵਧੂਗਾ।
ਸੋਲਾਂ ਇਹਦਾ ਵਧੂਗਾ ਹਨਾ। ਅੱਛਾ, ਤਿੰਨ ਸਾਰੀਆਂ ਦਾ ਕਰਕੇ ਵਜਨ ਇਹਦਾ ਵਧੂਗਾ ਹਨਾ।
ਹਾਂ ਹਾਂ ਜੀ ਹਾਂ ਜੀ,
ਤੇ ਬਾਕੀ ਪ੍ਰਾਈਸ ਫਿਰ ਇਹਦਾ ਫਰਕ ਹੋਊਗਾ ਨਾ।
ਪ੍ਰਾਈਜ਼ ਹਾਂ ਜੀ ਦਾ।
ਹੂੰ ਆ ਵੀ ਘੈਂਟ ਚੀਜ਼ ਲੱਗ ਗਈ ਹਨਾ।
ਹਾਂ ਜੀ
ਪਹਿਲਾਂ ਮਾਰੀ ਯਾਰੇ ਮੱਥਾ ਚ ਕੁੰਡੇ ਹੀ ਕੁੱਟੀ ਜਾਂਦੇ ਮੇਰੇ ਵਰਗੇ ਹਨਾ।
ਹਾਂ ਜੀ, ਹੋਰ ਹੋਰ।
ਹੈ ਕੁੰਡੇ ਕੁੱਟੀ ਦੇ ਥੌੜੀ ਹੁੰਦੀ ਨਹੀਂ, ਟਰੈਕਟਰ ਦੇ ਕਣਕ ਲਾਉਣ ਜਾਂਦੇ ਕਿ ਫੱਟੀ ਕੱਢ ਲਿਆ ਓਏ, ਐ ਕਰ ਫੱਟੀ ਨਹੀਂ ਕੱਢ ਕੇ ਲਿਆਉਂਦਾ ਹਨਾ।
ਹਾਂਜੀ ਹਾਂ ਜੀ ਹਾਂ, ਬਸ ਉਹੀ ਚੀਜ਼ਾਂ ਦਾ ਫਰਕ ਰਹਿ ਗਿਆ ਜੀ।
ਸਾਰੀਆਂ ਚੀਜ਼ਾਂ ਯਾਰ ਮੰਨ ਲਓ ਵੀ ਇੱਕ ਟੈਕਨੋਲੋਜੀ ਚ ਫਰਕ ਹੋ ਗਿਆ ਨਾ।
ਹਾਂ, ਆਹ ਦੇਖੋ ਜੀ, ਇਹਦੇ ਟਾਇਰ ਵੀ ਪੋਲੋ ਦੇ ਆ ਗਏ ਵੀਰ ਜੀ ਇਹ ਟਰਾਲੀ ਦੇ।
ਹੂੰ ਇਹਦਾ ਕਾ ਜਮਾ ਵਧੀਆ ਟਾਇਰ ਹੈ।
ਇਹ ਹਾਂ ਜੀ, ਇਹ ਵਧੀਆ ਟਾਇਰ ਹੋਣੇ, ਕਿੱਲੇ ਇੱਕ ਦਾ ਨੁਕਸਾਨ ਹੋ ਸਕਦਾ ਜੀ ਮਾੜਾ ਮੋਟਾ।
ਅੱਛਾ, ਉਹ ਟਾਇਰ ਪਏ ਤਾਂ ਹੁੰਦੀ ਐ ਚੱਲ ਮੇਰੇ ਸੜਕ ਤੇ ਚੱਲ,
ਹਾਂ, ਐਵੇਂ ਆਪਾਂ ਹੁਣ ਕਹੀਏ, ਆਪਾਂ ਉਹ ਗੱਲ ਨਹੀਂ ਕਹਿੰਦੇ ਸਾਡਾ ਟਾਇਰ ਐ ਹੋਊਗਾ।
ਉਹ ਸੜਕ ਤੇ ਚੱਲਣਾ ਭਰਾਵਾ, ਹੁਣ ਅਗਲਾ ਚੱਕ ਕੇ ਥੋੜੀ ਜਾਊਗਾ ਇਹਨੂੰ ਹਨਾ।
ਹਾਂ ਹਾਂ ਜੀ ਹਾਂ ਹਾਂ ਜੀ ਹਾਂ ਹਾਂ ਜੀ,
ਇਹਦਾ ਹੈ ਨਹੀਂ ਵੀ ਚੱਕ ਕੇ ਲੈ ਜੂ ਅਗਲਾ ਯਾਰ ਵੀ ਆਪਾਂ ਚੱਕ ਲਓ ਇਹਨੂੰ ਹਨਾ। ਇੱਕ ਅਠਵੰਜਾ ਡਿਮਾਂਡ ਹੈ ਤੇ ਫਿਰ ਇਹ ਕਿੰਨੇ ਦੀ ਆਪਣੀ ਵੀਡੀਓ ਦੇਖ ਕੇ ਆਉਂਦਾ ਕਿੰਨੇ ਦੀ ਕਰ ਦੇਗਾ?
ਤੁਹਾਡੀ ਵੀਡੀਓ ਦੇਖ ਕੇ ਆਉਂਦਾ ਜੀ, ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ ਦੇ ਦਾਂਗੇ, ਪੰਜ ਹਜ਼ਾਰ ਹੋਰ ਲੈਸ ਕਰ ਦਾਂਗੇ, ਚਾਲੀ ਦੇ ਦਾਂਗੇ।
ਇੱਕ ਚਾਲੀ ਦੀ ਹਨਾ।
ਹਾਂਜੀ,
ਲਓ ਵੀ ਇੱਕ ਚਾਲੀ ਦੀ ਹੁੰਦੀ ਟਰਾਲੀ ਇਹ। ਤੇ ਬਬਲਾ ਕਹਿੰਦਾ ਨਾ ਵੀ ਇਹਨੇ ਪਤਾ ਨਹੀਂ ਕਿਹੜੇ ਬਾਬੇ ਤੋਂ ਤਵੀਤ ਸੁੱਖੇ ਆ ਕਿੱਥੇ। ਮੈਂ ਤਾਂ ਆਪ ਕਹਿੰਦਾ ਵੀ ਰੀਤ ਰੂਤ ਦੀ ਬਾਅਦ ਆਪਾਂ ਵੀ ਸੁੱਖ ਲਈਏ ਹਨਾ। ਤੇ ਆ ਆ ਆ
ਚੀਜ਼ ਵਧੀਆ ਹੋਊਗੀ ਬਾਈ ਜੀ। ਆਹ ਦੇਖੋ ਹੁਣ ਚੀਜ਼ ਵਧੀਆ ਹੋਊਗੀ। ਆਹ ਟਰਾਲੀ ਚਾਰ ਵਾਰੀ ਵੇਚਤੀ ਪਹਿਲਾਂ, ਚਾਰ ਵਾਰੀ
ਚਾਰ ਵਾਰੀ ਵੇਚਤੀ ਇਹਦੇ ਤਰ੍ਹਾਂ ਦੀ ਕਿ ਇਹੀ ਚਾਰ ਵਾਰੀ ਵੇਚੀ?
ਇਹੀ ਟਰਾਲੀ ਤਰ੍ਹਾਂ ਦੀ ਵੱਧ ਕੇ ਵਿਕੀ ਜਾਂਦੀ ਹੈ।
ਅੱਛਾ, ਕਿਤੇ ਇਹ ਤਾਂ ਨਹੀਂ ਮੈਂ ਕਿਹਾ ਇੱਕ ਬੰਦੇ ਨੂੰ ਇੱਕ ਟਰਾਲੀ ਚਾਰ ਬੰਦਿਆਂ ਨੂੰ ਵੇਚਤੀ ਹੋਵੇ।
ਨਾ ਨਾ, ਆਈ ਨਹੀਂ ਹੁੰਦਾ ਜੀ। ਉਹ ਕਈ ਵਾਰ ਕੀ ਹੁੰਦਾ ਜੀ, ਅਸੀਂ ਇਹ ਇਹ ਚੀਜ਼ਾਂ ਹੀ ਬਹੁਤ ਵਾਰੀ ਹੁੰਦੀਆਂ ਨੇ।
ਹਾਂ,
ਜਿਵੇਂ ਮੰਨ ਕੇ ਚੱਲੋ ਵੀ ਆਪਾਂ ਟਰਾਲੀ ਦਿੱਤੀ, ਕਈ ਵਾਰ ਬੰਦੇ ਨੂੰ ਕਹਿੰਦਾ ਵੀ ਇਹ ਜਿਹਾ ਪੀਸ ਨੂੰ ਬਣਾ ਕੇ ਲਿਆ ਦਾਂਗੇ, ਐਂ ਵੀ ਕਰ ਲਈ ਹੁਣ ਹੋ ਜਾਂਦਾ ਹੈਗਾ।
ਅੱਛਾ ਅੱਛਾ, ਨਹੀਂ ਮੰਨੇ ਦਾ ਮੁੱਛਾਂ ਮੱਛਾਂ ਲਾ ਰੱਖੀਆਂ ਯਾਰ ਇਹਦੇ, ਦੇਖ ਓਏ ਸੰਦੀਪ ਦੇਖ।
ਆਹ ਦੇਖੋ ਜੀ, ਸਾਰੀ ਡਿਜ਼ਾਈਨਿੰਗ ਬਹੁਤ ਸੋਹਣੀ। ਇਹਦੀ ਪਾਈਪ ਦਾ ਫਰਕ ਪਤਾ ਜੀ ਮੂਹਰੋਂ। ਆਹ ਦੇਖੋ ਜੀ, ਇਹਦੀ ਟਾਟਾ ਦੀ ਜਾਲੀ ਹੈਗੀ ਜੀ ਸਾਰੀ।
ਹਾਂ, ਆ ਪੂਰੀ ਵੱਡੀ ਕਰਤੀ ਮੋਟੀ ਯਾਰ ਹਨਾ, ਮਜ਼ਬੂਤ ਕਰਤੀ ਇਹ ਹਨਾ।
ਹਾਂਜੀ ਹਾਂਜੀ, ਇਹਦੀ ਲੁੱਕ ਬਹੁਤ ਸੋਹਣੀ ਬਣੀ ਹੈ ਟਰਾਲੀ ਦੀ ਜੀ।
ਹੂੰ, ਬਾਕੀ ਸੋਹਣੀ ਟਰਾਲੀ ਯਾਰ ਨਾ।
ਬਾਕੀ ਪੇਂਟ ਦਾ ਨਿਕਲੂ ਲੁੱਕ ਤਾਂ ਇਹਦੀ।
ਹਾਂਜੀ ਹਾਂਜੀ, ਪੇਂਟ ਨਾਲ ਬਹੁਤ ਜ਼ਿਆਦਾ ਲੋਕਾਂ ਨੇ ਕੋਈ ਆਹ ਚੀਜ਼ਾਂ ਦਾ ਬਸ ਫਰਕ ਲੱਗਦਾ ਜੀ।
ਪੇਂਟ ਦਾ ਆ ਜੀ ਆ ਆਹ ਫਿਰ ਆਹ ਕੀ ਕੀਤਾ ਆ ਜੀ?
ਇਹ ਗ੍ਰਾਈਂਡਰ ਲਾਇਆ ਹੋਇਆ ਜੀ ਬਸ।
ਇਹ ਕਿਵੇਂ ਕਿ ਪੇਂਟ ਹੋ ਰਹਿੰਦਾ?
ਹਾਂ ਜੀ, ਹਾਂ ਹਾਂ
ਅੱਛਾ, ਹੂੰ, ਕਿਆ ਬਾਤਾਂ ਨੇ ਯਾਰ ਬਾਬਲੇ ਹੈ, ਮੁੱਛਾਂ ਮਾਛਾ ਲਾ ਰਹੀਆਂ ਟਰਾਲੀ ਦੇ ਹੈ ਤੇ ਹੱਬਾ ਹੁੱਬਾ ਇਹਦੀਆਂ ਹੋਰ ਹਿਸਾਬ ਦੀਆਂ ਨੇ ਨਾ।
ਹਾਂ ਜੀ, ਹਾਂ। ਆਹ ਦੇਖੋ ਜੀ, ਦਸ ਨੱਟੀ ਹੱਬ ਇਹਦੀ ਵੀ ਟਾਟਾ ਦੀ ਜੀ।
ਹੂੰ,
ਆਹ ਦੇਖੋ ਜੀ, ਐਮ ਆਰ ਐਫ ਦੇ ਟਾਇਰ ਆ ਗਏ ਵੀਰੇ, ਉੱਚਾ ਮਾਡਲ ਟਾਇਰ ਇਹਦੇ ਟਾਇਰ ਆ ਬਾਈ ਮਾਡਲ ਹੀ ਆ।
ਅੱਛਾ,
ਆਹ ਦੇਖੋ।
ਬਾਈ ਮਾਡਲ ਟਾਇਰ, ਟਾਇਰ ਵੀ ਪੂਰੇ ਪਏ ਆ ਯਾਰ ਹਨਾ।
ਹਾਂ ਜੀ, ਹਾਂ,
ਹੂੰ,
ਇਹਦੇ ਬਾਈ ਮਾਡਲ ਆ ਗਈ। ਇਹਦੇ ਹੋਰਾਂ ਨੰਬਰ ਪਲੇਟਾਂ ਲੱਗਦੀਆਂ ਜੀ ਸਾਰੀਆਂ।
ਬਾਈ ਮਾਡਲ ਆ ਜਾ ਥੱਲੇ ਆ।
ਹਾਂ,
ਅੱਛਾ, ਤੇ ਟਰਾਲੀ ਦਾ ਕਿਤੇ ਨੰਬਰ ਤਾਂ ਨਹੀਂ ਲੈਣਾ ਵੀ ਟਰੈਕਟਰ ਟੋਟਰ ਦਾ ਨੰਬਰ ਆ ਜਾ ਕਰੂਗਾ ਹਨਾ।
ਬਸ ਕਈ ਵਾਰ ਮੰਦੇ ਮੰਗਦੇ ਸੀ ਜੀ।
ਪਤਾ ਕੋਈ ਨਹੀਂ ਸਰਕਾਰਾਂ ਦਾ ਵੀ ਕਦੋਂ ਕਰ ਦੇਣੇ ਵੀ ਟਰਾਲੀ ਵੀ ਤੁਹਾਨੂੰ ਨੰਬਰ ਲਾਈ ਚਾਹੀਦੀ ਹੈ ਨਾ, ਜੇ ਚੋਰੀ ਹੋਵੇ ਰਜਿਸਟ੍ਰੇਸ਼ਨ ਹੋਵੇ ਨਾ।
ਹਾਂਜੀ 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 ਹਾਂਜੀ, ਆਹ ਨੰਬਰ ਪਲੇਟਾਂ ਲਾਤੀਆਂ ਜੀ ਇਹਦੇ। ਹਾਂਜੀ ਹਾਂ, ਤੇ ਆਹ ਗਈ ਜੀ ਕਲਰ ਵਾਲੀ, ਇਹ ਐਂਗਲ ਦੇ ਵਿੱਚ ਆ ਗਈ ਜੀ।
ਹੂੰ, ਅੱਛਾ, ਇਹ ਕਲਰ ਵਾਲੀ ਆ ਗਈ ਹੈ ਨਾ। ਅੱਛਾ, ਆਹ ਐਂਗਲ ਆ ਗਈ, ਆ ਵੀ ਐਂਗਲ ਆ ਗਈ ਹੈ, ਇਹ ਫੱਟੀ ਆ ਗਈ ਯਾਰ।
ਇਹ ਫੱਟੀ ਆ ਗਈ ਜੀ।
ਇਹ ਕਿਹੜੀ ਨੂੰ?
ਇਹਨੂੰ ਜ਼ਿਆਦਾ ਪਸੰਦ ਕਰਨ ਲੱਗ ਗਏ ਜੀ ਹੁਣ ਫਿਰ ਇਹ ਉਹਨੂੰ।
ਅੱਛਾ, ਉਹਨੂੰ ਵੱਧ ਪਸੰਦ ਕਰਦੇ ਹਨਾ।
ਹਾਂਜੀ ਹਾਂ, ਹਾਂਜੀ ਹਾਂ।
ਹੂੰ, ਅੱਛਾ, ਮੀਤ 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 ਕਿਹਦਾ ਨਾਂ ਤੁਹਾਡੇ?
ਮੇਰੇ ਤੋਂ ਮੁੰਡੇ ਦਾ ਨਾਮ ਸੀਗਾ ਜੀ, ਆਪਣੇ ਪਿੰਡ ਦਾ ਸੀ ਮੁੰਡਾ, ਉਹ ਕਹਿੰਦਾ ਮੈਂ ਲਿਖਦਾ, ਮੈਂ ਲਿਖ ਲੈ ਤੂੰ ਖੁਸ਼ ਰਹਿ ਮੰਮੀ।
ਅੱਛਾ ਅੱਛਾ, ਲਿਖਦੇ ਚੱਲ ਤੂੰ ਵੀ ਖੁਸ਼ ਰਹਿ ਹੈ। ਨਹੀਂ ਸਹੀ ਗੱਲ ਹੈ ਯਾਰ ਹਨਾ।
ਹਾਂਜੀ ਹਾਂ
ਆ ਪੀ ਵੀ ਇਕੱਤੀ ਵਾਲੀ।
ਹਾਂ ਹਾਂਜੀ ਹਾਂ,
ਹਾਂ, ਬੀਬੀ ਇਕੱਤੀ ਵਾਲੀ ਹੈ। ਤੇ ਇਹਦੀ ਡਿਮਾਂਡ ਇੱਕ ਲੱਖ ਅੜਤਾਲੀ ਹਜ਼ਾਰ ਰੁਪਈਆ।
ਇਹਦੀ ਇੱਕ ਅੜਤਾਲੀ ਹੈ ਜੀ।
ਅੱਛਾ, ਇਹਦਾ ਫਿਰ ਕੀ ਕਰੇਗਾ?
ਜਿੰਨੇ ਦੀ ਤੁਸੀਂ ਕਹੋ ਉਨੇ ਹੀ ਦੇ ਦਾਂਗੇ। ਹੁਣ ਤੁਹਾਡੇ ਸਾਰੇ ਜੀ ਵੀ ਕਿੰਨੇ ਦੀ ਕਹਿ ਦੋ, ਥੋੜਾ ਸਕਰੀਨਸ਼ਾਟ ਲੈ ਕੇ ਜਾਈ, ਬਾਈ ਨੇ ਆਹ ਗੱਲ ਕਹੀ ਸੀ, ਕਿੰਨੇ ਦਾ ਉਨੇ ਦੀ ਦੇ ਦੂੰਗਾ ਨਾ,
ਹਾਂ, ਲਾਂਬਾ ਤਾਂ ਨਹੀਂ ਦਿੰਦਾ? ਇੱਕ ਤੀਹ ਦੀ ਦੇ ਦੀ।
ਜਿਵੇਂ ਤਾਂ ਕਹਿਤਾ ਉਵੇਂ ਹੋ ਜੂ।
ਬਸ ਠੀਕ ਹੈ। ਲਓ ਵੀ ਦੋਸਤੋ, ਆਹ ਟਰਾਲੀ ਦੇ ਨਾ ਹੁਣ ਤੁਸੀਂ ਦੇਖ ਲਓ ਧਿਆਨ ਨਾਲ ਮਾਰ ਲਾ, ਮੀਤ ਲਿਖਿਆ ਹੋਇਆ, ਗੁੱਡ ਲੱਕ ਲਿਖਿਆ ਹੋਇਆ, ਆਰਮੀ ਲਾਈਟ ਆਰਮੀ ਦਾ ਰੰਗ ਹੈ ਹਨਾ, ਡਾਰਕ ਨਹੀਂਗਾ।
ਹਾਂਜੀ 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 ਹਾਂ,
ਤੇ ਵੀਡੀਓ ਦੇਖ ਕੇ ਆ ਜਿਓ, ਸਕਰੀਨਸ਼ਾਟ ਲੈ
ਇਹ ਐ ਮੰਨ ਕੇ ਚੱਲੋ ਵੀ ਜਿੰਨੇ ਦੀ ਤੁਸੀਂ ਕਹੀ ਤੇ ਉਹਨੇ ਦੀ ਪੈਂਤੀ ਵੀ ਨਹੀਂ ਆਪ ਨੂੰ, ਪਰ ਤੁਸੀਂ ਕਹੀ ਤਾਂ ਕਹਿਤੀ ਜੀ।
ਇਹ ਤੀ ਬਸ ਹਨਾ। ਇੱਕ ਲੱਖ ਤੀਹ ਹਜ਼ਾਰ ਦੀ ਟਰਾਲੀ ਇਹ, ਜੇ ਨਾ ਦੇਊਗਾ ਆਪਾਂ ਬੈਠੇ ਹਨਾ।
ਹਾਂਜੀ ਹਾਂ, ਬਸ ਨਾ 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 ਜੀ, ਕੋਈ ਰੋਜ਼ ਦੇ ਕੰਮ ਹੀ ਆ ਜਿਹੜੇ ਉਹ।
ਬਾਕੀ ਮੁੱਕਰਦਾ ਤਾਂ ਹੈ ਹੀ ਨਹੀਂ ਬੰਦਾ ਯਾਰ ਹਨਾ, ਇਹ ਜੀ ਗੱਲ ਹੀ ਨਹੀਂ ਹਨਾ, ਰੋਜ਼ ਦਾ ਕੰਮ ਹੀ ਹੈ ਹਨਾ। ਚਲ ਆਏ ਕਹਾਂਗੇ ਇੱਕ ਜੋ ਨਹੀਂ ਬਣਿਆ।
ਹਾਂਜੀ ਹਾਂ, ਅੱਜ ਤੜਕੇ ਬਾਈ ਨਾਲ ਸੌਦਾ ਕਰ ਲਿਆ, ਕਹਿੰਦਾ ਸੌਦਾ ਕਰਕੇ ਆਇਆ ਕਹੀ ਪੰਜ ਹਜ਼ਾਰ ਛੱਡਣਾ ਮੈਂ ਛੱਡਤਾ।
ਹਾਂ ਹਾਂ, ਆਪਣੇ ਲਈ ਵੀਡੀਓ ਚ ਆਖਿਆ ਸੀਗਾ ਹਨਾ।
ਹਾਂ, ਆਖਿਆ ਸੀ।
ਤੇ ਲਾਸਟ ਤੇ ਵਾਲੇ ਨੰਬਰ ਬੋਲਦੇ ਬਈ ਯਾਰ।
ਨੰਬਰ ਆਪਣਾ ਹੈਗਾ ਵੀਰ ਜੀ ਪਚੱਤਰ ਅੱਠ ਸੌ ਬਾਨਵੇਂ ਉਨਾਨਵੇਂ ਪੰਜ ਸੌ ਬਾਰਾਂ,
ਅੱਛਾ, ਲਓ ਵੀ ਦੋਸਤ, ਨੰਬਰ ਆ ਗਿਆ ਪਚੱਤਰ ਅੱਠ ਸੌ ਬਾਨਵੇਂ।
ਉਨਾਨਵੇਂ ਪੰਜ ਸੌ ਬਾਰਾਂ।
ਤੇ ਵੀਡੀਓ ਵਧੀਆ ਲੱਗੀ ਵੀਡੀਓ ਨੂੰ ਸ਼ੇਅਰ ਕਰ ਦਿਓ ਹਨਾ।
ਆਹ ਨੰਬਰ ਦਿਖਾ ਦਵਾਂ ਮਗਰ ਨਾ।
ਆਏ ਤਾਂ ਵੀ ਦਿਖਾ ਦੇ ਨੰਬਰ ਨੰਬਰ ਯਾਰ ਹਨਾ, ਰੱਬ ਦੇ ਨੰਬਰ ਨੰਬਰ ਸਾਰੇ ਦਿਖਾ ਦੇ ਹਨਾ। ਤੇ ਆਹ ਲਾ ਲੈ ਆਹ
ਬਾਬਲੀ ਸਿੰਘ।
ਮਿਸਤਰੀ ਬਬਲੀ ਸਿੰਘ ਘੁੰਮਣ ਕਲਾ, ਇਕਹੱਤਰ ਅੱਠ ਸੌ ਬਾਨਵੇਂ ਉਨਾਨਵੇਂ ਪੰਜ ਸੌ ਬਾਰਾਂ। ਤੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਹੈ ਨਾ। ਆਈ ਲਵ ਬੇਬੇ ਬਾਪੂ। ਤੇ ਦੋਸਤੋ, ਵੀਡੀਓ ਵਧੀਆ ਲੱਗੀ ਨਾ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣਾ ਜਿਹੜਾ ਪੇਜ ਆ ਉਹਨੂੰ ਫਾਲੋ ਕਰ ਲਿਓ। ਤੇ ਬਬਲੀ ਬਾਈ, ਧੰਨਵਾਦ ਜੀ।
ਧੰਨਵਾਦ ਬਾਈ, ਬਹੁਤ ਬਹੁਤ ਧੰਨਵਾਦ।